ਇੱਕ ਮੁਲਾਜ਼ਮ ਦੇ ਗਲ ਪੈਣ ਦਾ ਤੁਸੀਂ ਫੇਵਰ ਚ ਨਹੀਂ ਆਏ।
ਭਾਜੀ, ਅਸੀਂ ਪਏ ਆ।
ਕਿਹੜੇ ਮੁਲਾਜ਼ਮ ਦੇ ਗਲ ਪਏ?
ਇੱਕ ਉਹ ਮੇਰੀ ਜਾਨ,
ਤੁਸੀਂ ਸਾਰੇ ਹੀ ਪਏ ਹੋ।
ਤੁਸੀਂ ਹਟੋ, ਤੁਸੀਂ ਹਟੋ, ਤੁਸੀਂ ਹਟੋ ਯਾਰ, ਹਟ ਜਾਓ ਤੁਸੀਂ।
ਲਾਈਵ ਕਰ, ਲਾਈਵ ਕਰ, ਮੈਂ ਪ੍ਰੈਸ ਨੂੰ ਬੁਲਾਉਣਾ, ਮੈਂ ਲਾਈਵ ਕਰੂੰਗਾ।
ਲਾਈਵ ਕੀਤਾ ਆ। ਆ ਦੇਖੋ ਜੀ, ਆ ਜਿਹੜਾ ਬੰਦਾ ਵਾ, ਇਹ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਇਹ ਆ ਇਹਨਾਂ ਦਾ ਐਕਟਿਵਾ ਨੰਬਰ ਹੈ
ਐਕਟਿਵਾ ਨੰਬਰ ਲੈ, ਨੰਬਰ ਲੈ।
ਮੈਨੂੰ ਸ਼ਰੇਆਮ ਜਾਣਦਾ।
ਔਰ ਇਹ ਸਭ ਤੋਂ ਜ਼ਿਆਦਾ
ਮੇਰਾ ਵਿੱਚ ਕੋਈ ਰੋਲ ਨਹੀਂ, ਅਸੀਂ ਐਕਟਿਵਾ ਅੱਧਾ ਨਹੀਂ ਪਿੱਛੇ ਹੁੰਦੇ, ਅੱਧਾ ਨੂੰ ਮੈਂ ਲੈ ਕੇ ਜਾਂਦਾ,
ਜੇ ਤੁਸੀਂ ਨਹੀਂ ਜੇ ਤੁਸੀਂ ਜੇ ਤੁਹਾਡਾ ਰੋਲ ਨਹੀਂ ਹੈਗਾ, ਫਿਰ ਤੁਸੀਂ ਸਾਈਡ ਤੇ ਹੋ ਜਾਓ।
ਉਹਨਾਂ ਨੂੰ ਲੈ ਕੇ ਨਹੀਂ ਜਾਵਾਂ।
ਓਕੇ ਸਰ, ਜੇ ਤੁਸੀਂ ਸਾਈਡ ਤੇ ਹੋ ਜਾਓ, ਰੋਲ ਨਹੀਂ ਹੈਗਾ, ਸਾਈਡ ਤੇ ਹੋ ਜਾਓ। ਜਿਹੜਾ ਬੰਦਾ ਖੜੇਗਾ, ਮੈਂ ਉਹਦੀ ਐਕਟਿਵਾ ਦਾ ਰੋਲ ਆ ਸਭ ਤੋਂ ਜ਼ਿਆਦਾ ਵਾ। ਜਿਹੜੇ ਆ ਜਾ ਰਹੇ ਨੇ, ਇਹ ਸਭ ਤੋਂ ਜ਼ਿਆਦਾ ਰੋਲ ਹੈ ਇਹਨਾਂ ਦਾ, ਸਭ ਤੋਂ ਜ਼ਿਆਦਾ ਰੋਲ ਹੈ। ਜਿਨ੍ਹਾਂ ਨੇ ਇਹ ਕੁਐਸਚਨ ਕੀਤਾ ਸੀਗਾ ਵੀ ਇਹ ASI ਨੇ ਕੋਈ ਰੱਬ ਨਹੀਂ ਨੇ ਹੈਗੇ, ਇਹ ਕੋਈ ASI ਨੇ ਕੋਈ ਰੱਬ ਨਹੀਂ।
ਉਹ ਚੱਲ ਜਾ, ਆਪਣੀ ਲੜਾਈ ਹੈ,
ਆ ਦੇਖੋ ਸਰ, ਆ ਇਹਨਾਂ ਦਾ ਐਕਟਿਵਾ ਨੰਬਰ ਹੈ, ਜਿਨ੍ਹਾਂ ਨੇ ASI Gurdev Ram ਦੇ ਉੱਪਰ
ਚੱਲ ਚੱਲ ਤੂੰ
ਹਾਂ, ਆ ਐਕਟਿਵਾ ਨੰਬਰ ਨੋਟ ਕਰੋ, ਨੋਟ ਕਰੋ,
ਇੱਕ ਐਕਟਿਵਾ ਨੰਬਰ ਨੋਟ ਕਰੋ ਸਰ।
ਚੱਲ ਕਰ ਲੈ ਯਾਰ।
ਜੇ ਤੁਸੀਂ ਨੰਬਰ ਨੋਟ ਕਰੋ।
ਆ ਦੇਖੋ,
ਚਾਬੀ ਐਕਟਿਵਾ
ਆ ਜਿਹੜੇ ਨੇ, ਇਹਨਾਂ ਨੇ ਮੇਰੇ ਹਸਬੈਂਡ ਦੇ ਉੱਪਰ ਐਕਸ਼ਨ, ਮਤਲਬ ਗੈਰ ਕਾਨੂੰਨੀ ਐਕਸ਼ਨ ਲੈਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਨੇ ਵੀ ਤੁਸੀਂ ਇੱਕ ASI ਹੋ, ਕੋਈ ਤੁਸੀਂ ਭਗਵਾਨ ਨਹੀਂ ਹੈਗੇ।
ਨੋਟ ਕਰੋ, ਨੋਟ ਕਰੋ, ਨੋਟ ਕਰੋ।
ਆਹ ਦੇਖੋ ਸਰ, ਆਹ ਨੇ ਸਾਰੇ ਆ ਜਿਹੜੇ ਨੇ, ਆ 1 1 2 3।
ਭੈਣੇ, ਕੋਈ ਨਾ, ਭੈਣ
ਤੁਸੀਂ ਵੀ ਹੋ ਵਿੱਚ? ਚਲੋ ਠੀਕ ਆ ਸਰ, ਤੁਸੀਂ ਵੀ ਹੋ।
ਮੇਰੀ ਗੱਲ ਸੁਣੋ, ਅਸੀਂ ਹੱਕ 'ਚ ਹੈਗੇ ਆ, ਠੀਕ ਆ?
ਓਕੇ ਸਰ, ਓਕੇ। ਨਹੀਂ ਸਰ, ਤੁਸੀਂ ਹੱਕ 'ਚ ਨਹੀਂ ਹੈ। ਜੇ ਤੁਸੀਂ ਹੱਕ 'ਚ ਹੁੰਦੇ, ਇੱਕ ਮੁਲਾਜ਼ਮ ਦਾ ਤੁਸੀਂ ਫੋਨ ਨਾ ਖੋਹਣ ਦਿੰਦੇ ਸਰ, ਤੇ ਤੁਸੀਂ ਇੱਥੇ ਆ ਕੇ ਐਦਾਂ ਫਾਲਤੂ ਗੱਲਾਂ ਨਾ ਕਰਦੇ।
ਪਤਾ ਹੀ ਨਹੀਂਗਾ ਭੈਣੇ, ਸਾਨੂੰ ਪਤਾ ਹੀ ਨਹੀਂ ਕਿਹਦਾ ਫੋਨ।
ਮੇਰੇ ਹਸਬੈਂਡ ਨੇ, ਤੁਸੀਂ ਮੇਰੇ ਹਸਬੈਂਡ ਦੇ ਉੱਪਰ ਇੱਕ ਨਜਾਇਜ਼ ਫਿੰਗਰ ਚੱਕੀ ਆ ਤੇ ਆਹ ਦੇਖੋ, ਆਹ ਜਿਹੜੇ ਸਰ ਨੇ, ਇਹ ਉਹਨਾਂ ਦੇ ਉੱਪਰ ਧਮਕੀਆਂ ਦੇ ਰਹੇ ਨੇ।
ਕਿੰਨੇ ਗੱਲ ਕਰੇ ਹਰਾਮ ਦਾ
ਆਹ ਦੇਖੋ, ਆਹ ਦੇਖੋ, ਆ ਰਹੇ ਨੇ।
ਤੁਹਾਡੇ ਸਾਹਮਣੇ ਸਾਹਮਣੇ ਗਾਲ ਕੱਢੀ ਅਗਲੇ ਨੇ। ਤੁਸੀਂ ਸਵੇਰੇ ਹਿਸਾਬ ਨਾਲ ਹੁਣ ਤਾਂ ਜਾਣਦੇ ਹੋ ਅਗਲੇ ਨੂੰ, ਨੰਬਰ ਤੁਸੀਂ ਲਿਖ ਲਓ ਸਕੂਟਰੀ ਦਾ।
ਮੈਂ ਕੀ ਕਹਿੰਦਾ ਤੁਹਾਨੂੰ?
ਸਕੂਟਰੀ ਦਾ ਨੰਬਰ ਤਾਂ ਸਰ ਲਵਾਂਗੇ, ਸਕੂਟਰੀ ਦਾ ਨੰਬਰ ਲਵਾਂਗੇ।
ਚੋਰ ਆ ਜੀ, ਕੱਲ ਦਾ ਚੋਰ ਆ।
ਆਹ ਦੇਖੋ, ਕੌਣ ਚੋਰ ਆ?
ਇਹਨਾਂ ਦਾ ਆਹੀ ਆ।
ਹਾਂਜੀ,
ਭੈਣ ਮੈਂ ਪਹਿਲਾਂ ਵੀ ਦੇਖੀ, ਭੈਣੇ ਤੇਰੀ ਪਹਿਲਾਂ ਵੀ ਵੀਡੀਓ ਦੇਖੀ ਆ, ਮੈਂ ਦੇਖੀ ਆਈ ਭੈਣੇ ਤੇਰੀ ਮੈਂ
ਕਿੱਥੇ ਦੇਖੀ ਹੈ ਸਰ?
ਉਹ ਹੈਲੋ,
ਪਹਿਲਾਂ।
ਆਹ ਦੇਖੋ, ਓਏ, ਆਹ ਦੇਖੋ ਜੀ, ਹੱਥ ਪਾਣੀ ਹੋ ਰਿਹਾ। ਆਹ ਦੇਖੋ ਸਰ, ਆਹ ਦੇਖੋ ਸਰ, ਆਹ ਬੰਦਾ ਹੈ ਜਿਹੜਾ ਇਹ ਮੇਰੇ ਬ੍ਰਦਰ ਦੇ ਉੱਪਰ ਹੱਥ ਚੱਕ ਰਿਹਾ। ਆਹ ਦੇਖੋ, ਆਹ ਮੇਰੇ ਬ੍ਰਦਰ ਦੇ ਉੱਪਰ ਹੱਥ ਚੱਕ ਰਿਹਾ। ਆਹ ਦੇਖੋ, ਕੋਈ ਗੱਲ ਨਹੀਂ ਸਰ, ਤੁਸੀਂ
ਭੈਣੇ, ਅਸੀਂ ਇੰਨੀ ਗੱਲ ਤੈਨੂੰ ਵੀ ਪਤਾ, ਤੂੰ ਨਜਾਇਜ਼ ਪਰਚੇ ਪਾਉਣੇ ਆ, ਸਾਰੇ 100 ਪਵਾ ਦੇ।
ਮੈਂ ਕੋਈ ਚੱਕਰ ਨਹੀਂ, ਤੁਸੀਂ ਮੇਰੇ ਬ੍ਰਦਰ ਦੇ ਉੱਪਰ ਹੱਥ ਚੱਕ ਰਹੇ ਹੋ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਚੱਕੋ, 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 ਸਾਰੇ ਚੱਕੋ। ਆਹ ਵੇਖੋ ਸਰ, ਆਹ ਦੇਖੋ ਕੀ ਹੋ ਰਿਹਾ।
ਓਏ ਨਹੀਂ, ਭੈਣ ਦੀ ਲੱਤੀ ਨਾ ਹੱਥ ਪਾਇਆ।
ਆਹ ਦੇਖੋ ਸਰ, ਆਹ ਦੇਖੋ,
ਓਏ ਤੂੰ ਇੱਕ ਵਾਰ ਬਹਿ ਹੁਣ।
ਚਾਬੀ ਕੱਢੀ ਇਹਨਾਂ ਨੇ।
ਆਹ ਦੇਖੋ ਸਰ, ਆਹ ਦੇਖੋ ਸਰ, ਦੇਖੋ ਆਹ ਕੀ ਹੋ ਰਿਹਾ, ਦੇਖੋ।
ਓਏ ਲੈ ਕੇ ਦਿੰਦਾ ਚਾਬੀ।
ਇਹ ਚਾਬੀ ਕਿੱਥੇ ਚਾਬੀ?
ਭਾਬੀ ਜੀ, ਐਕਟਿਵਾ ਦੀ ਚਾਬੀ ਨਹੀਂ ਹੈਗੀ, ਤੁਸੀਂ ਕਿਉਂ ਵੀਡੀਓ ਬਣਾਉਂਦੇ?
ਭੈਣ ਮੇਰੀ, ਇਹ ਤੂੰ ਵੀਡੀਓ ਬਣਾਉਣੀ, ਮੇਰੀ ਇੱਕ ਗੱਲ ਸੁਣ।
ਅਸੀਂ ਤੁਸੀਂ ਆਪਣਾ ਕੰਮ ਕਰੋ ਸਰ, ਅਸੀਂ ਆਪਣਾ ਕੰਮ ਕਰਨਾ। ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਨਾ।
ਆਹ ਮੁੰਡਾ ਜ਼ਿੰਮੇਵਾਰ ਹੈ।
ਆਹ ਦੇਖੋ ਸਰ,
ਚੋਰੀ ਹੁੰਦਾ ਹੈ, ਜਨਾਨੀ ਜ਼ਿੰਮੇਵਾਰ ਹੈ।
ਐਕਟਿਵਾ ਚੋਰੀ ਦਾ ਕੋਈ ਚੱਕਰ ਨਹੀਂ ਹੈ। ਇਹ ਇੱਕ ਮੁਲਾਜ਼ਮ ਦੇ ਉੱਪਰ ਮਿਸਟਰ ਗੁਰਦੇਵ ਰਾਮ ਦੇ ASI ਜਿਹੜੇ ਆਤਮ ਪਾਰਕ ਦੇ ਵਿੱਚ ਲੱਗੇ ਹੋਏ ਨੇ, ਇਹ ਸਾਰੇ ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ ਔਰ ਉਹਨਾਂ ਦੇ ਉੱਪਰ ਦੇਖੋ ਸਖਤ ਕਾਰਵਾਈ ਕੀਤੀ ਜਾਵੇ ਕਿ ਆਹ ਵੇਖੋ ਸਰ, ਇਹ ਇੱਕ ਬੰਦਾ ਏ, ਆਹ ਦੇਖੋ ਸਰ, ਔਰ ਇਹ ਦੇਖੋ ਜੀ ਕਿੱਦਾਂ ਵੀਡੀਓ ਬਣਾ ਰਿਹਾ। ਪਹਿਲੇ ਇਹਨਾਂ ਨੇ ਹੱਥੋਂ ਪਾਈ ਕੀਤੀ ਮੇਰੇ ਬ੍ਰਦਰ ਦੇ ਨਾਮ ਮਿਸਟਰ ਅਜੇ ਸ਼ਰਮਾ ਔਰ ਉਹਨਾਂ ਦੀ ਵਾਈਫ ਦੇ। ਦੇਖੋ ਆਹ ਵਾਈਫ ਖੜੀ ਆ ਉਹਨਾਂ ਦੀ ਤੇ ਇਹ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਆ ਸਾਰੇ ਜਾਣੇ ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ। ਦੇਖੋ ਸਰ, ਆਹ ਦੇਖੋ।
ਕਿੰਨੇ ਕੱਢੀ ਮੈਨੂੰ ਆ ਦੱਸ, ਮੈਂ ਚੋਰੀ ਦਾ ਪਰਚਾ ਕਰਾਉਂਗਾ।
ਤੇ ਨਾ ਅਸੀਂ ਇਹਨਾਂ ਦੀ ਐਕਟਿਵਾ ਦੀ ਚਾਬੀ ਕੱਢੀ ਆ ਤੇ ਇਹ ਸਿਰਫ ਇੱਕ ਬਹਾਨਾ।